ਚੁੱਪਾ ਪਹੁੰਚਿਓ ਨੋਮੀਨੇਸ਼ਨ ਫਾਈਲ ਕਰ ਥੋੜਾ ਫਾਸਿ ਨਹੀਂ ਮੈਂ ਤੁਹਾਨੂੰ ਕਿਹਾ ਕਿ ਤੁਹਾਨੂੰ ਕੋਈ ਇੰਡੀਕੇਟ ਕਰਨਾ ਮੈਂ ਇਹ ਤਾਂ ਉਹ ਨਾ ਮਸਤ ਥੋੜਾ ਇਹ ਵੀ ਫਾਸਿ ਇਨਸਾਫ ਦੀ ਗੱਲ ਬਾਰ ਬਾਰ ਚੱਕ ਰਿਹਾ ਮੋਸੇ ਵਾਲੇ ਦੀ ਇਨਸਾਫ ਨਹੀਂ ਹੋ ਰਿਹਾ ਪਾਰਲੀਮੈਂਟ ਚ ਗੱਲ ਹੋ ਰਹੀ ਹੈ ਇਸ ਦਾ ਹਾਂਜੀ ਇਨਸਾਫ ਤਾਂ ਜਦੋਂ ਬਿਨ ਹੀ ਰਿਹਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਹੈ ਕਿ ਦੋ ਸਾਲਾਂ ਦੇ ਵਿੱਚ ਮੈਨੂੰ ਫੈਸਲੇ ਵਰਗੀ ਕੋਈ ਖੁਸ਼ੀ ਹੋਵੇ ਵੀ ਮੇਰੇ ਕੇਸ ਦੇ ਵਿੱਚ ਚਾਰਜ ਫਰੇਮ ਹੋਵੇ ਮੈਨੂੰ ਇਸ ਤਰ੍ਹਾਂ ਲੱਗੇ ਬਹੁਤ ਵੱਡੀ ਗੱਲ ਹੋ ਗਈ ਨਹੀਂ ਤਾਂ ਮੈਂ ਇਹਨਾਂ ਨਿਰਾਸ਼ ਸੀ ਇਸ ਗੱਲ ਤੋਂ ਲੈ ਕੇ ਕਿ ਸਤਾਈ ਦੋਸ਼ੀ ਆਈ ਵਾਰੇ ਕਦੀ ਅਗਲੀ ਕੋਈ ਕੋਈ ਲਾ ਦਿੰਦਾ ਇਹਨਾਂ ਆਸ ਦਾ ਸੰਭਾਵ ਗਿਆ ਕਰੇ ਨਾ ਤਾਂ ਕੇਸ ਲੱਗਦਾ ਨਾ ਕਰਦਾ 2 ਸਾਲ ਲੰਘੇ 24 ਮਹੀਨਾ ਬਾਅਦ ਚਾਰ ਫਰੇਮ ਹੋ ਗਏ ਤੇ ਐ ਸਪੀਡ ਕੋਈ ਨਹੀਂ ਸਟਾਰਟ ਹੋਈ ਸ਼ੁਕਰ ਹੈ ਪ੍ਰਮਾਤਮਾ ਸਤਿਜਿਉ ਦੇ ਸਮਰਥਕ ਚੋਣੇ ਤੁਸੀਂ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਨਾ ਕਰੋ ਪਰ ਅਸੀਂ ਇੱਥੇ ਵੀ ਆਏ ਹਾਂ ਕਰੇ ਵੀ ਤੁਹਾਡੇ ਸਿੱਧੂ ਸਾਹ ਬੇਸਮ ਕਿਸ મતਕੇ ਇਸ ਵੇਲੇ ਕੋਈ ਖੁਸ਼ ਹਾਂ ਮੈਂ ਕਹਾਂ ਸੀ ਜੇ મતਕ ਦੇ ਜਿਹੜੇ ਸੋਸ਼ਲ ਮੀਡੀਆ ਤੇ ਪੈਂਦੇ ਵੀ ਕਿਸੇ ਵੀ ਪਾਰਟੀ ਨਾਲ ਨਾ ਪਰੇ ਜਾਵੇ ਨਕੂਰ ਇਨਸਾਫ ਵਾਲੇ ਨੇ ਕਿਹਾ 4.7 ਤਾਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਦੇ ਜੀ ਜੀ ਫੇਸਬੁੱਕ ਤੇ ਵੀ ਇੱਕ ਪੇਜ ਬਣ ਗਿਆ ਪਰ ਤੁਹਾਨੂੰ ਮੈਨੂੰ ਸਿੱਧੇ ਤੌਰ ਤੇ ਤਾਂ ਹਲੇ ਕਿਸੇ ਬੱਚੇ ਨੇ ਗੱਲ ਨਹੀਂ ਕੀਤੀ ਤੁਹਾਨੂੰ ਕੋਈ ਨਹੀਂ ਇਸ ਬਸਤੇ ਜਨਦਰ ਵੀ ਤਾਂ ਫਿਰ ਠੀਕ ਹੈ ਇਹ ਮੇਰੇ ਨਾਲ ਜਿਹੜੇ ਵਜਿੰਨੇ ਸਾਡੇ ਚਾਹਣਾ ਹੈ ਥੋੜੇ ਹਰ ਵਰਗ ਹਰ ਧਰਮ ਹਰ ਜਾਤ ਨਾਲ ਜਿਹੜੇ ਮੈਂ ਉਹ ਕਿਸੇ ਦੇ ਵਿਚਾਰ ਵੱਖ ਹੋ ਸਕਦੇ ਪਰ ਉਹ ਤੋਂ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਤੁਹਾਡੇ ਮਾਰੂ ਨਾਲ ਦਿਖਾਉਣਾ ਚਾਹੁੰਦਾ ਮੈਂ ਕਿਸੇ ਦੇ ਵਿਸ਼ਵਾਸ ਕਿ ਰੱਖਦਾ ਮੈਂ ਉਹਨਾਂ ਦੇ ਨਾਲ ਚੱਲਦਾ ਪਰ ਉਸ ਤੋਂ ਮੈਂ ਜਿਹੜੀ ਮੇਰੀ ਲਾਈਨ ਹੈ ਮੈਨੂੰ ਲੱਗਿਆ ਕਿ ਇੱਥੇ ਜਦੋਂ ਮੈਂ ਸਾਰਿਆਂ ਨਾਲ 2 ਸਾਲ ਦੇ ਵਿੱਚ ਮੈਂ ਕੋਈ ਕਰਨੀ ਸ਼ੁਰੂ ਮੈਂ ਪਾਟਾ ਕੋਲੇ ਵੀ ਗਿਆ ਮੈਂ ਆਮ ਆਦਮੀ ਤਰ੍ਹਾਂ ਹੀ ਕੋਸ਼ਿਸ਼ ਕੀਤੀ ਉਹ ਮੋਟਰ ਦੀ ਬੱਤੀ ਵੀ ਰੱਖੀ ਤੇ ਫਿਰ ਜਦੋਂ ਮੈਂ ਹਾਰਲੀ ਇਧਰੋਂ ਮਿਲਿਆ ਸਮਾਨ ਦੇ ਵਿੱਚ ਤਾਂ ਮੈਂ ਸਾਰੀ ਚੀਜ਼ ਦਾ ਨਕੋਰ ਜਾ ਕੱਢ ਕੇ ਦੇਖਿਆ ਕਿ ਜੇ ਕੋਈ ਗੱਲ ਸਹੀ ਢੰਗ ਨਾਲ ਉੱਤੇ ਤੱਕ ਰਚੀ ਜਾ ਸਕਦੀ ਹੈ ਤਾਂ ਮੈਨੂੰ ਇੱਕ ਤਰ੍ਹਾਂ ਦਾ ਵਿਸ਼ਵਾਸ ਹੋਰ ਵੱਧ ਗਿਆ ਤਾਂ ਮੈਂ ਇਹਨਾਂ ਨੂੰ ਪਰ ਇਹ ਕਿ ਮੈਂ ਆਲਰੇਡੀ ਪਹਿਲਾਂ ਵੀ ਆ ਮੈਂ ਇੱਕ ਨੰਬਰ ਤੋਂ ਤੇ ਉਹ ਕੋਈ ਗੱਲ ਹੋਵੇ ਮੈਨੂੰ ਪੁੱਛੋ ਵੀ ਮੈਂ ਕਹਿੰਦਾ ਵੀ ਹੁਣ ਤਾਂ ਮੈਂ ਬਾਖਾਂਤਲ ਹੁਣ ਮੈਂ ਇਧਰ ਆ ਗਿਆ ਮੰਨ ਲਓ ਵੀ ਮੈਂ ਯਾਦ ਖੜਾ ਹੋ ਜਾਣਾ ਮੈਂ ਕਹਿੰਦਾ ਕਿ ਮੈਂ ਯਾਦ ਰੱਖਣਾ ਵੋਟਾਂ ਦਾ ਸਾਰੇ ਨਹੀਂ ਲੈਣਾ ਉਸ ਤੋਂ ਮਰੇ ਜਿੱਤੂ ਤੋਂ ਬਾਅਦ ਇਹ ਕਹਿੰਦਾ ਹੁਣ ਮੈਂ ਆਪਣਾ ਆਖੀ ਕਲੀਅਰ ਲੈਣਾ ਮੈਂ ਇੱਥੇ ਖੜਾ ਮੈਂ ਸਤਿ ਸ੍ਰੀ ਅਕਾਲ ਜੀ ਸਰਦਾਰ ਜੀ ਸਾਡੀ ਸੋਚ ਕੰਦਰੀ ਇਹ ਕੰਗਰਸ ਨੂੰ ਬੋਟ ਕਰਦਾ ਜੀ ਫੋਟੋ ਬਣਾ ਰਹੇ ਹਾਂ ਕਿ ਜਿਹੜਾ ਮੇਰਾ ਜਿਹੜਾ ਅਸਤਾ ਕੰਗਰਸ ਦੀ ਸੀ ਤੇ ਜਿਹੜਾ ਮੈਂ ਉਹ ਪੂਰੀ ਪੈਂਡਿੰਗ ਨੂੰ ਟਾਉਣ ਜੀ ਬਣਾ ਲਈ ਤੇ ਇਸ ਕਿਉਂਕਿ ਜਿਹੜੇ ਐਲੈਕਸ਼ਨ ਬਾਰੇ ਮੈਂ ਸੋਚੀ ਕਿ ਕਦੇ ਵੀ ਐਲੈਕਸ਼ਨ ਲੜੋ ਜੀ ਹੁਣ ਮੇਰਾ ਜਿਹੜਾ ਮੇਨ ਮਕਸਦ ਹੈ ਉਹ ਕਿ ਐਲੈਕਸ਼ਨ ਹੋ ਜਾਣਾ ਜੀ ਕਿਉਂਕਿ ਮੈਂ ਅੱਗੇ ਜਸਟਿਸ ਅਧਵਾਤ ਤਾਂ ਮੈਂ ਜਸਟਿਸ ਨੂੰ ਸਮਾਂ ਤਾਂ ਹੀ ਦੇ ਪਾਉਂਗਾ ਜੇ ਮੈਂ ਫ੍ਰੀ ਰਹਣਾ ਹਾਂ ਨੰਬਰ 2 ਦੇ ਉੱਤੇ ਮੇਰੀ ਘਰੇਲੂ ਕਿਸ਼ੇ ਇਦਾਂ ਦੀ ਹੈ ਛੋਟਾ ਜਿਹਾ ਬੱਚਾ ਹੈ ਸਾਰੀ ਚੀਜ਼ ਸੰਭਲਣੀ ਮੇਰੇ ਲਈ ਪਹਿਲਾ ਜੇ ਮੈਂ ਆਪਣਾ ਘਰ ਚੰਗੀ ਤਰ੍ਹਾਂ ਸੰਭਾਲੂਗਾ ਫਿਰ ਮੈਂ ਅੱਗੇ ਸਮਾਂਹ ਕਰਾਂ ਜੀ ਤਾਂ ਪਹਿਲਾਂ ਮੈਨੂੰ ਆਪਣੇ ਪੈਰਾਂ ਤੇ ਖੜਨਾ ਫਿਰ ਉਸ ਤੋਂ ਬਾਅਦ ਜੇ ਕੋਈ ਗਰੂਪ ਪੋਲੀਟੀਕਲ ਪਾਰਟੀ ਦਾ ਹੈਗਾ ਹੀ ਆ ਇਲੈਕਸ਼ਨਰ ਤੋਂ ਕੋਈ ਮੇਰੇ ਤੋਂ ਕੋਈ ਅਲੋਕਾਰੀ ਨਵੀਂ ਗਲਤੀ ਨਹੀਂ ਜੇ ਕੋਈ ਹਾਲਾਤ ਚੰਗੇ ਬਣੇ ਤਾਂ ਹੋ ਸਕਦਾ ਨਾ ਕਿ ਅਸੀਂ ਤੁਹਾਡੇ ਬੇਟਾ ਜੀ ਨੇ ਐਮਐਲਏ ਦੀ ਚੋਣ ਜਿੱਤ ਕੇ ਹਾਰ ਗਏ ਸੀ ਠੀਕ ਹੈ ਤੇ ਹੁਣ ਜਿਸ ਤਰ੍ਹਾਂ ਸਿੱਖੋ ਸਾਹਿਬ ਬੜੇ ਹੈਗੇ ਨੇ ਉਹ ਸਮਰਥਨ ਦਿੱਤਾ ਰਹੇਗਾ ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਹੈਗੇ ਖਾਸ ਤੌਰ ਤੇ ਮਾਸ ਦੇ ਬਦਲਾ ਲੈਣਗੇ ਤੇ ਕਬੱਡੀ ਮਾਦਨਿਸਥਾਨ ਕੇ ਜੀ ਦੇ ਸਾਹ ਦੇ ਦੇਖੋ ਬੇਟਾ ਜਿੱਤਹਾਰ ਤਾਂ ਇਹਦਾ ਇੱਕ ਪਾਰਕ ਹੈ ਨਾ ਉਹ ਤਾਂ ਬਣੀ ਹੈ ਪਰੰਤੂ ਆਪਾਂ ਤਾਂ ਅਪੀਲ ਕਰ ਸਕਦੇ ਹਾਂ ਕੋਈ ਮਤਲਬ ਮੈਂ ਕਿਸ ਨੂੰ ਬਾਉਂਡ ਤਾਂ ਨਹੀਂ ਕਰ ਸਕਦਾ ਮੈਂ ਇਹ ਕਹਿ ਸਕਦਾ ਵੀ ਮੈਨੂੰ ਇਹਨਾਂ ਲੋਕਾਂ ਤੋਂ ਉਮੀਦ ਹੈ ਤਾਂ ਮੈਂ ਲੋਕਾਂ ਨੂੰ ਇੱਕ ਨਿਮਰਤਾ ਸਹਿਤ ਅਪੀਲ ਕਰ ਸਕਣਾ ਕਿ ਜੇ ਤੁਸੀਂ ਮਦਦ ਕਰ ਦੋਗੇ ਤਾਂ ਧੜਬੜ ਥੈਂਕਸ ਉਹ ਆਦਰ ਬਾਈ ਤੁਹਾਡੇ ਜੋ ਵੀ ਫੈਸਲਾ ਕਰਦੇ ਧੰਨਵਾਦ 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 ਤੁਹਾਨੂੰ ਬਿਲਕੁਲ ਕਹਾਂਗਾ ਬਿਲਕੁਲ ਬੱਲੂ ਦੀ ਫਾਇਦ ਕਰਦੇ ਨੇ ਮੰਨਿਆ ਸੀ ਜੀ ਵਾਲੇ ਆ ਕੇ ਨੇ ਓਵਰ ਆਲਸੋ ਮੈਂਬਰ ਬਣਾਉਦੇ ਆਏ ਨੇ ਇਹ ਆਪਣੇ ਮੁਕੀਨ ਨਾਲ ਤੁਹਾਡਾ ਸੰਪਰਕ ਕੀਤਾ ਨਹੀਂ ਜੀ ਮੇਰਾ ਮੈਂ ਕਦੀ ਵੀ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਨਹੀਂ ਉਸੇ ਬੋਲਿਆ ਸੀ ਜੀ ਤੁਸੀਂ ਤੁਹਾਡੇ ਹਾਂ ਆਫਰਾਂ ਤਾਂ ਦੇਖੋ ਹਰ ਇੱਕ ਦੰਦ ਨਾਲ ਚ ਵੀ ਦਿੰਦਾ ਹੈ ਇੱਧਰ ਆਜੋ ਇਹ ਕਰੋ ਕੋਈ ਕਰੋ ਪਰੰਤੂ ਇਲੈਕਸ਼ਨ ਵਾਲੇ ਜਿਹੜੇ ਵਾਅਦੇ ਹੁੰਦੇ ਨੇ ਉਹ ਪੂਰੇ ਨਹੀਂ ਹੁੰਦੇ ਇਹ ਤਾਂ ਹੁਣ ਤਾਂ ਹਰ ਇੱਕ ਹੀ ਕਹਿੰਦਾ ਜੀ ਕਿ ਮੈਂ ਮਗਰੋਂ ਪੋਜੀਸ਼ਨ ਜਿਹੜੀ 4 ਜੂਨ ਤੋਂ ਬਾਅਦ ਦੀ ਕੁਝ ਹੋਰ ਹੁੰਦੀ ਹੈ ਅੱਜ ਕੁਝ ਹੋਰ ਹੈ ਠੀਕ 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 ਹੈ ਜੀ ਥੈਂਕ ਯੂ ਸ਼ਟ ਕਰ ਲੈ ਨਾ ਨਾ ਬਈ